ਮੇਰਾ ਨਾਮ ਸ਼ਿਵਮ ਅਰੋੜਾ ਹੈ।
ਜਿਹੜਾ ਐਕਸੀਡੈਂਟ ਹੋਇਆ, ਕਿੱਦਾਂ ਹੋਇਆ?
ਭਾਜੀ, ਐਕਸੀਡੈਂਟ ਐਕਟਿਵਾ ਜਾ ਰਿਹਾ ਦਾ ਮੁੰਡਾ, ਠੀਕ ਹੈ, ਟਿੱਪਰ ਵੱਜਿਆ ਬਹੁਤ ਬੁਰੇ ਤਰੀਕੇ ਨਾਲ, ਠੀਕ ਹੈ। ਉਹਨਾਂ ਦੀ ਲੱਤ ਵਿਚਾਰੀ ਦੀ ਵਿੱਚ ਆ ਗਈ ਟਿੱਪਰ ਦੇ। ਬਹੁਤ ਮੈਂ ਕਹਿੰਦਾ ਇੰਨਾ ਭਿਆਨਕ ਸੀਨ ਹੋਇਆ, ਗੱਲ ਛੱਡ ਦੋ। ਇੱਕ ਲੱਤ ਵਿਚਾਰੀ ਦੀ ਪੂਰੀ ਡੈਮੇਜ ਹੋ ਗਈ, ਦੂਸਰੀ ਲੱਤ ਵੀ ਨੁਕਸਾਨ ਹੋਇਆ ਵਾ। ਮੁੰਡੇ ਦੀ ਪੂਰੀ ਜ਼ਿੰਦਗੀ ਇੱਕ ਤਰ੍ਹਾਂ ਬਈ ਸਮਝ ਲਓ ਖਤਮ ਹੋ ਗਈ। ਇੱਕ ਰੋਡ ਦੀ ਬਹੁਤ ਦਿੱਕਤ ਹੈ, ਇੰਨਾ ਛੋਟਾ ਰੋਡ ਹੋਣ ਕਰਕੇ ਹਰੇਕ ਰੋਜ਼ ਰੋਜ਼ ਸਾਡੀ ਦੁਕਾਨ ਦੇ ਬਾਹਰ ਵੀ ਘੱਟੋ ਘੱਟ ਰੋਜ਼ ਦਿਨ ਦੇ 8-10 ਐਕਸੀਡੈਂਟ ਪੱਕੇ ਹੀ ਹੈ, ਕੋਈ ਛੋਟਾ ਹੋਵੇ, ਕੋਈ ਵੱਡਾ ਹੋਵੇ। ਰੋਡ ਤਾਂ ਵੈਸਾ ਬਣਨਾ ਚਾਹੀਦਾ ਬਾਈ ਸਭ ਤੋਂ ਪਹਿਲਾਂ। ਸਭ ਤੋਂ ਪਹਿਲਾਂ ਸਾਡੇ ਪੰਜਾਬ ਸਰਕਾਰ ਨੂੰ ਬੇਨਤੀ ਹੈ, ਰੋਡ ਤਾਂ ਸਭ ਤੋਂ ਪਹਿਲਾਂ ਜ਼ਰੂਰੀ, ਜਿਹੜੀ ਜ਼ਰੂਰੀ ਚੀਜ਼ ਹੈ, ਬਣਾਓ ਉਹਨਾਂ ਨੂੰ। ਭਾਈ ਰੋਜ਼ ਐਕਸੀਡੈਂਟ ਹੁੰਦੇ ਇੱਥੋਂ ਪੂਰਾ ਲੈ ਕੇ ਆਪਣੇ ਸਾਡੀ ਦੁਕਾਨ ਦੇ ਬਾਹਰ ਹੀ, ਐਮਪੀ ਕੋਠੀ ਦੁਕਾਨ ਹੈ ਆਪਣੀ, ਦੁਕਾਨ ਦੇ ਬਾਹਰ ਹੀ ਰੋਜ਼ ਦੇ ਭਾਜੀ ਤਿੰਨ ਚਾਰ ਐਕਸੀਡੈਂਟ ਪੱਕੇ ਹੀ ਹੋਣੇ ਹੋਣੇ ਆ। ਵੱਡੇ ਹੁੰਦੇ, ਦੇਖੋ ਕਿੱਡਾ ਵੱਡਾ ਚਾਂਸ ਹੋ ਗਿਆ ਜੀ। ਐਦੀ ਛੋਟੇ ਛੋਟੇ ਐਕਸੀਡੈਂਟ ਬਹੁਤ ਹੁੰਦੇ ਭਾਜੀ। ਉਸ ਤੋਂ ਬਾਅਦ ਭਾਈ ਆਪਾਂ ਐਂਬੂਲੈਂਸ ਨੂੰ ਫੋਨ ਕੀਤਾ 108 ਤੇ। ਪਹਿਲਾਂ ਤਾਂ 15 20 ਫੋਨ ਤੋਂ ਬਾਅਦ ਚੱਕਿਆ ਨਹੀਂ ਫੋਨ ਉਹਨਾਂ ਨੇ। ਉਸ ਤੋਂ ਬਾਅਦ ਜਦੋਂ ਚੱਕਿਆ, ਫਿਰ ਉਹ ਕਹਿੰਦੇ ਗੱਲ ਕਿੱਥੋਂ ਬੋਲ ਰਹੇ, ਸਾਰਾ ਦੱਸਿਆ ਉਹਨਾਂ ਨੂੰ, ਕਿੱਦਾਂ ਸਮਝਾਇਆ ਉਹਨਾਂ ਨੂੰ ਕਿੱਦਾਂ ਬੋਲ ਰਹੇ। ਫਿਰ ਉਹ ਕਹਿੰਦੇ 2 ਮਿੰਟ ਵੇਟ ਕਰੋ ਕਿ ਅੱਗੇ ਤੁਹਾਨੂੰ ਅੱਗੇ ਕੋਲ ਲਾਉਂਦੇ ਆ। ਕੋਲ ਅੱਗੇ ਲਾਈ, ਫਿਰ ਅੱਧਾ ਘੰਟਾ, 10-15 ਮਿੰਟ ਤਾਂ ਉੱਥੇ ਵੇਸਟ ਹੋ ਗਏ ਭਾਜੀ, ਖੜੇ ਰਹੇ। ਇੰਨੀ ਦੇਰ ਨੂੰ ਐਂਬੂਲੈਂਸ ਕੋਈ ਨਹੀਂ ਆਈ ਜੀ। ਵੇਟ ਕਰੇ, ਕਹਿੰਦੇ ਅੱਗੇ ਤੁਹਾਡੀ ਕੋਲ ਲਾਉਂਦੇ ਆ। ਕੋਲ ਲਾਈ ਭਾਜੀ, ਪਰ ਮੁੜ ਕੇ ਕਹਿੰਦੇ ਐਂਬੂਲੈਂਸ ਸਾਰੀ ਵਿਅਸਤ ਹੈ, ਸੋਰੀ, ਨਹੀਂ ਆ ਸਕਦੀ। ਫਿਰ ਕਹਿੰਦੇ ਐਮਰਜੈਂਸੀ ਤੇ ਕਾਲ ਕਰੋ 112 ਤੇ ਜੀ। ਐਮਰਜੈਂਸੀ 12 ਕਾਲ ਕਰ ਰਹੇ, ਉਹ ਵੀ ਕੋਈ ਜਵਾਬ ਨਹੀਂ ਦੇ ਰਹੇ ਭਾਜੀ। ਫਿਰ ਕੁਦਰਤੀ ਇੱਥੋਂ ਆਟੋ ਆ ਰਿਹਾ ਸੀਗਾ, ਆਟੋ ਦੇ ਪਿੱਛੇ ਬਿਠਾ ਕੇ, ਦੇਖ ਲਓ, ਐਡੀ ਵੱਡੀ ਭਿਆਨਕ ਹਾਦਸਾ ਹੋਣ ਤੋਂ ਬਾਅਦ ਵੀ ਕਿਸੇ ਦੀ ਕੋਈ ਅਣਗਹਿਲੀ, ਇੰਨੀ ਅਣਗਹਿਲੀ ਹੈ ਬਈ ਥੋੜੀ ਐਂਬੂਲੈਂਸ ਦਾ ਇੰਤਜ਼ਾਮ ਹੋਣਾ ਚਾਹੀਦਾ। ਥੋੜੀ ਜਿਹੀ ਐਂਬੂਲੈਂਸ ਬਹੁਤ ਵੱਡੀ ਚੀਜ਼ ਨਹੀਂ ਹੈ, ਐਂਬੂਲੈਂਸ ਦਾ ਇੰਤਜ਼ਾਮ ਹੋਣਾ ਚਾਹੀਦਾ। ਬਹੁਤ ਮੁਸ਼ਕਲ ਨਾਲ ਭਾਈ ਨੂੰ ਬਿਠਾ ਕੇ ਹੀ ਕੰਬਲ ਕੁੰਬਲ ਪਾ ਕੇ ਚੀਕਦਾ ਆਇਆ ਬਾਈ ਪੂਰੇ ਰਸਤੇ ਭਾਈ। ਐਂਬੂਲੈਂਸ ਹੁੰਦੀ ਸ਼ਾਇਦ ਇੰਨੀ ਦਰਦ ਨਾ ਹੁੰਦੀ, ਥੋੜਾ ਬਹੁਤਾ ਇੰਜੈਕਸ਼ਨ ਵਗੈਰਾ ਲਾ ਕੇ ਤਾਂ ਥੋੜਾ ਆਰਾਮ ਮਿਲ ਜਾਂਦਾ ਭਾਈ।
ਤੁਹਾਨੂੰ ਲੱਗਦਾ ਕਿ ਇੰਨਾ ਵੱਡਾ ਹਾਦਸਾ ਹੋ ਗਿਆ, ਜ਼ਿੰਮੇਵਾਰ ਕੌਣ ਹੈ, ਕਿਸ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਕੌਣ ਜਵਾਬਦੇਹ ਹੈ?
ਜ਼ਿੰਮੇਵਾਰੀ ਭਾਈ ਤਾਂ ਦੇਖੋ, ਜ਼ਿੰਮੇਵਾਰੀ ਤਾਂ ਕਿਸੇ ਦੀ ਵੀ ਨਹੀਂ ਇੱਦਾਂ। ਇਹ ਸਾਰੇ ਕਹੋਗੇ ਟਿੱਪਰ ਦੀ ਗਲਤੀ ਹੈ, ਟਿੱਪਰ ਨੇ ਮਾਰਿਆ ਜੀ, ਕੋਈ ਕਹੂੰਗਾ ਮੁੰਡੇ ਦੀ ਗਲਤੀ ਹੈ, ਮੁੰਡਾ ਵਿੱਚ ਆ ਗਿਆ ਜੀ। ਦੇਖੋ ਹੁਣ ਜ਼ਿੰਮੇਵਾਰੀ ਤਾਂ ਭਾਈ ਕਿਸੇ ਦੀ ਵੀ ਨਹੀਂ ਲੈ ਸਕਦੇ ਇੱਦਾਂ, ਪਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਹੈਗੀ ਐਂਬੂਲੈਂਸ ਦੀ ਭਾਈ।
ਮੰਨਦੇ ਹੋ ਕਿ ਜੇ ਰੋਡ ਚੌੜੇ ਹੁੰਦੇ?
ਰੋਡ ਭਾਈ ਸਭ ਤੋਂ ਪਹਿਲਾਂ ਰੋਡ ਹੀ ਹੈ ਨਾ, ਰੋਡ ਵੱਡਾ ਹੁੰਦਾ, ਇੰਨੇ ਵੱਡੇ ਕੰਮ ਹੋਣੇ ਹੀ ਬੰਦ ਹੋ ਜਾਣੇ ਭਾਈ। ਐਕਸੀਡੈਂਟ ਤਾਂ ਚਲੋ ਸਾਰੀ ਦੁਨੀਆ 'ਚ ਹੁੰਦੇ ਆ, ਪਰ ਇੱਦਾਂ ਸਾਡੇ ਜਿਹੜੇ ਰੋਜ਼ ਹੁਣ ਇੱਕੋ ਇੱਕੋ ਸੜਕ ਤੇ 100-100 ਐਕਸੀਡੈਂਟ ਹੋਣ ਤਾਂ ਫਿਰ ਰੋਡ ਦਾ ਭਾਈ ਸਭ ਤੋਂ ਪਹਿਲਾਂ ਦੋਸ਼ ਆਇਆ ਨਾ। ਇਹ ਐਕਸੀਡੈਂਟ ਤਾਂ ਇਹਦਾ ਹੋਣੀ ਰੋਡ ਬਣਨ ਤੋਂ ਬਾਅਦ ਬੰਦ ਹੋ ਜਾਣੇ, ਪਰ ਥੋੜੇ ਘੱਟ ਜਾਣੇ ਭਾਈ, ਅੱਧੇ ਗਿਆ 10% ਐਕਸੀਡੈਂਟ ਰਹੇ ਨੇ ਸਾਰੇ, ਹੁਣ 100% ਐਕਸੀਡੈਂਟ ਚੱਲ ਰਹੇ ਜੀ।
ਸਪੀਡ ਬ੍ਰੇਕਰ ਬਣੇ ਹੋਣ। ਤੁਸੀਂ ਮੰਨਦੇ ਹੋ ਕਿ ਇਸ ਰੋਡ ਉੱਤੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਕਿਉਂਕਿ ਭਲਾਣਾ ਦਾ
ਭਾਜੀ ਹਾਂਜੀ ਭਾਜੀ, ਟ੍ਰੈਫਿਕ ਤੁਸੀਂ ਦੇਖੋਗੇ ਸਿਰਫ ਇੱਕ 5 ਮਿੰਟ ਸਿਰਫ ਟਿੱਪਰ ਰੁਕਿਆ ਉੱਥੇ, ਇੱਥੇ ਤੋਂ ਲੈ ਕੇ ਇੱਥੇ ਤੱਕ ਜਾਮ ਸੀਗਾ ਲੱਗਿਆ ਭਾਜੀ, ਆਪਣੇ ਹਸਪੀਟਲ ਤੱਕ ਦੇ ਬਾਹਰ ਤੱਕ ਜਾਮ ਲੱਗ ਗਿਆ ਭਾਜੀ। ਇੰਨਾ ਤਗੜਾ ਇੰਸੀਡੈਂਟ ਪੂਰੇ ਇੱਥੇ ਉੱਥੇ ਰੋਕਦੇ ਪਰ ਕੱਢਦੇ ਕੱਢਦੇ ਆਏ ਭਾਜੀ ਐਂਬੂਲੈਂਸ ਨੂੰ, ਲੋਕੀ ਸਾਈਡ ਦੇ ਦਿੰਦੇ ਸਾਰਿਆਂ ਨੂੰ। ਹੁਣ ਅਸੀਂ ਆਏ, ਸਾਨੂੰ ਸਾਈਡ ਕਿਹਨੇ ਦੇਣੀ ਭਾਜੀ? ਮੈਂ ਐਕਟਿਵਾ ਦੇ ਅੱਗੇ, ਪਿੱਛੇ ਉਹਨਾਂ ਦਾ ਆਟੋ ਚੱਲ ਰਿਹਾ ਭਾਜੀ, ਸਾਈਡ ਨਾ ਕੋਈ ਦਵੇ। ਐਡਾ ਐਕਸੀਡੈਂਟ ਦਾ ਰਸ਼ ਹੈ, ਸਾਰੇ ਕਾਹਲੇ ਇੱਕ ਤੋਂ ਇੱਕ। ਐਂਬੂਲੈਂਸ ਹੁੰਦੀ 1 ਮਿੰਟ 'ਚ ਭਾਈ ਨੇ ਇੱਥੇ ਆਉਣਾ ਦਾ ਨਾ। ਖੂਨ ਇੰਨਾ ਵੇਸਟ ਹੋਇਆ ਬਈ ਗੱਲ ਛੱਡ ਦੋ, ਸਾਰਾ ਬਲੱਡ ਲੋਸ ਹੋ ਗਿਆ ਭਾਈ ਦਾ, ਇੰਨਾ ਬਲੱਡ ਲੋਸ ਹੋਇਆ ਉੱਥੇ ਤੋਂ ਲੈ ਕੇ ਤੱਕ। ਹੁਣ ਵੀ ਦੇਖੋ ਸਟ੍ਰੈਚਰ ਤੇ ਸਾਰਾ ਖੂਨੋਂ ਖੂਨ ਹੋਇਆ ਭਾਈ, ਉੱਥੇ ਤੋਂ ਖੂਨ ਚੋਂਦਾ ਹੈ ਭਾਈ ਵਿਚਾਰੇ ਦਾ।
ਹੁਣ ਡਾਕਟਰ ਟਰੀਟ ਕਰ ਰਹੇ ਹੈ ਅੱਗੇ ਰੈਫਰ ਕਰ ਰਹੇ?
ਡਾਕਟਰ ਦਾ ਟਰੀਟ ਕਰ ਰਹੇ ਹੋ ਤਾਂ ਰੈਫਰ ਕਰੂੰਗੇ ਅੱਗੇ। ਹੁਣ ਉਹ ਆਪਣੇ ਵੱਲੋਂ ਵੈਸੇ ਲੱਗੇ ਹੋਏ ਆ, ਸਾਰੇ ਸਹੀ ਤਰੀਕੇ ਨਾਲ ਹੀ ਕੰਮ ਕਰ ਰਹੇ, ਇੱਦਾਂ ਦੀ ਗੱਲ ਨਹੀਂ ਹੈ। ਬਾਕੀ ਹੁਣ ਇੱਥੇ ਵੀ ਕੋਈ ਨਾ ਵੱਡੀ ਫੈਸਿਲਿਟੀ ਨਹੀਂ ਹੈ ਕਿ ਸੈੱਟ ਹੋਏ ਹੋਇਆ ਸਭ ਕੁਝ, ਇੱਥੇ ਦਾ ਅੱਗੇ ਰੈਫਰ ਹੀ ਹੋਣਾ ਭਾਈ। ਹਾਲੇ ਵੀ ਐਂਬੂਲੈਂਸ ਆਊਗੀ, ਦੇਖੋ ਕਿਆ ਬਣਦਾ ਅੱਗੇ ਕਿਆ ਨਹੀਂ, ਪਰ ਹੋਇਆ ਬਹੁਤ ਵੱਡਾ ਕੰਮ ਹੈ, ਇਸ ਕਰਕੇ ਜ਼ਰੂਰੀ ਹੈ ਰੋਡ ਬਣਨਾ ਚਾਹੀਦਾ ਭਾਜੀ। ਰੋਡ ਵੱਲੋਂ ਸਭ ਤੋਂ ਵੱਡੀ ਹੈ, ਰੋਡ ਬਣਨਾ ਚਾਹੀਦਾ।
ਬੰਦ ਕੀਤੀ ਹੋਈ ਹੈ ਨਾ।
ਆ ਦੇਖ ਬਾਈ ਯਾਰ, ਐਮਪੀ ਦੀ ਕੋਠੀ, ਹੁਣੇ ਹੁਣੇ ਐਕਸੀਡੈਂਟ ਹੋਇਆ ਆ। ਬੰਦੇ ਦੀ ਪੂਰੀ ਲੱਤ ਖਤਮ ਹੋ ਗਈ ਯਾਰ। ਦੋ ਭਰਾ ਸੀਗੇ। ਆ ਦੇਖੋ, ਆ ਐਕਟਿਵਾ ਮੋਹਰੇ ਮਾਰੀ ਸਿੱਧੀ ਲਾ ਕੇ ਤੇ। ਆ ਬੰਦਾ ਹੈ।
ਆ ਭਾਜੀ ਮੇਰੇ ਨਾਲ
ਕੌਣ ਬੋਲੇ, ਨਾਮ ਕੀ ਹੈ?
ਭਾਜੀ, ਮੇਰਾ ਨਾਮ ਕਰਨੈਲ ਸਿੰਘ ਹੈ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਭਾਜੀ, ਅਸੀਂ ਆ ਪਿੰਡ ਹੰਬੇਵਾਲ ਤੋਂ ਰਹਿਣ ਵਾਲੇ। ਭਾਜੀ, ਪਿੰਡ ਤੋਂ ਅਸੀਂ ਇੱਕ ਥੇੜੇ ਪਿੰਡ ਚੱਲੇ ਸੀਗਾ ਮੋਢਾ ਮਿਲਾਉਣ। ਮੈਂ ਮੋਢਾ ਮੇਰਾ ਦਰਦ ਕਰਦਾ ਸੀਗਾ, ਮੈਂ ਕਿਹਾ ਚੱਲ ਮੋਢਾ ਦਿਖਾ ਕੇ ਲੈ ਕੇ ਆਉਂਦੇ ਹਾਂ। ਭਾਜੀ, ਜਿੱਦਾਂ ਇੰਡੀਕੇਟਰ ਲਾਇਆ, ਮੈਂ ਟਰਨ ਕਰ ਰਿਹਾ, ਉਹ ਗੱਡੀ ਇੱਕਦਮ ਹੀ ਆ ਕੇ ਵੱਜੀ ਵਿੱਚ। ਜੇ ਵੱਜ ਗਈ, ਚਲੋ ਤੂੰ ਰੋਕ ਤਾਂ ਲੈ ਘੱਟ ਤੋਂ ਘੱਟ। ਭਾਜੀ, ਘੜੀਸਦਾ ਲੱਗਾ, 100 ਮੀਟਰ ਘੜੀਸ ਦੇ ਗਏ ਭਾਜੀ ਅਸੀਂ। ਟਿੱਪਰ ਸੀਗਾ ਭਾਜੀ। ਭਾਜੀ, ਭਰਿਆ ਸੀਗਾ, ਲੋਡ ਟਿੱਪਰ ਹੈ। ਨਹੀਂ ਭਾਜੀ, ਉਹਨੇ ਦੇਖਿਆ ਬਸ ਕਿਤੇ ਸੱਟ। ਭਾਜੀ, ਮੇਰੇ ਤਾਂ ਪੈਰ ਫ੍ਰੈਕਚਰ, ਦੂਏ ਮੁੰਡੇ ਦੀ ਲੱਤ ਗਈ ਭਾਜੀ। ਉਹ ਲੱਤ ਉਮਰ ਭਰ ਦੀ ਅਪਾਹਿਜ ਹੋ ਗਿਆ ਭਾਜੀ ਉਹ ਤਾਂ।
ਤੁਸੀਂ ਕੀ ਕੰਮ ਕਰਦੇ?
ਭਾਜੀ, ਮੈਂ ਡਰਾਈਵਰ ਬਾਹਰੋਂ ਆਇਆ ਭਾਜੀ, ਛੁੱਟੀ ਆਇਆ ਮੈਂ।
ਜਿਹੜੇ ਓਵਰਲੋਡ ਟਿੱਪਰ ਸੀਗੇ, ਤੁਹਾਨੂੰ ਲੱਗਦਾ ਕਿ ਇਹ ਹਾਦਸੇ ਦਾ ਕਾਰਨ ਬਣਦੇ ਓਵਰਲੋਡ?
ਭਾਜੀ, ਹਾਦਸੇ ਦਾ ਕਾਰਨ ਹੈ ਹੀ ਆ ਭਾਜੀ।
ਮੇਰਾ ਨਾਮ ਸ਼ਿਵਮ ਅਰੋੜਾ ਹੈ। ਭਾਜੀ, ਐਕਸੀਡੈਂਟ, ਐਕਟਿਵਾ ਜਾ ਰਿਹਾ ਦਾ ਮੁੰਡਾ, ਠੀਕ ਹੈ, ਟਿੱਪਰ ਵੱਜਿਆ ਬਹੁਤ ਬੁਰੇ ਤਰੀਕੇ ਨਾਲ, ਠੀਕ ਹੈ, ਉਹਨਾਂ ਦੀ ਲੱਤ ਵਿਚਾਰੀ ਵਿੱਚ ਆ ਗਈ ਟਿੱਪਰ ਦੇ। ਬਹੁਤ ਮੈਂ ਕਹਿੰਦਾ ਇੰਨਾ ਭਿਆਨਕ ਸੀਨ ਹੋਇਆ, ਗੱਲ ਛੱਡ ਦੋ। ਇੱਕ ਲੱਤ ਵਿਚਾਰੀ ਦੀ ਪੂਰੀ ਡੈਮੇਜ ਹੋ ਗਈ, ਦੂਸਰੀ ਲੱਤ ਵੀ ਨੁਕਸਾਨ ਹੋਇਆ ਵਾ। ਮੁੰਡੇ ਦੀ ਪੂਰੀ ਜ਼ਿੰਦਗੀ ਇੱਕ ਤਰ੍ਹਾਂ ਬਈ ਸਮਝ ਲਓ ਖਤਮ ਹੋ ਗਈ। ਇੱਕ ਰੋਡ ਦੀ ਬਹੁਤ ਦਿੱਕਤ ਹੈ, ਇੰਨਾ ਛੋਟਾ ਰੋਡ ਹੋਣ ਕਰਕੇ ਹਰੇਕ ਰੋਜ਼ ਰੋਜ਼ ਸਾਡੀ ਦੁਕਾਨ ਦੇ ਬਾਹਰ ਵੀ ਘੱਟੋ ਘੱਟ ਰੋਜ਼ ਦਿਨ ਦੇ 8-10 ਐਕਸੀਡੈਂਟ ਪੱਕੇ ਹੀ ਹੈ, ਕੋਈ ਛੋਟਾ ਹੋਵੇ, ਕੋਈ ਵੱਡਾ ਹੋਵੇ। ਰੋਡ ਤਾਂ ਵੈਸੇ ਬਣਨਾ ਚਾਹੀਦਾ ਬਾਈ ਸਭ ਤੋਂ ਪਹਿਲਾਂ। ਸਭ ਤੋਂ ਪਹਿਲਾਂ ਸਾਡੇ ਪੰਜਾਬ ਸਰਕਾਰ ਨੂੰ ਬੇਨਤੀ ਹੈ, ਰੋਡ ਤਾਂ ਸਭ ਤੋਂ ਪਹਿਲਾਂ ਜ਼ਰੂਰੀ, ਜਿਹੜੀ ਜ਼ਰੂਰੀ ਚੀਜ਼ ਹੈ ਬਣਾਓ ਉਹਨਾਂ ਨੂੰ। ਭਾਈ ਰੋਜ਼ ਐਕਸੀਡੈਂਟ ਹੁੰਦੇ ਇੱਥੋਂ ਪੂਰਾ ਲੈ ਕੇ ਆਪਣੇ ਸਾਡੀ ਦੁਕਾਨ ਦੇ ਬਾਹਰ ਹੀ, ਐਮਪੀ ਕੋਠੀ ਦੁਕਾਨ ਹੈ ਆਪਣੀ, ਦੁਕਾਨ ਦੇ ਬਾਹਰ ਹੀ ਰੋਜ਼ ਦੇ ਭਾਜੀ ਤਿੰਨ ਚਾਰ ਐਕਸੀਡੈਂਟ ਪੱਕੇ ਹੀ ਹੋਣੇ ਹੋਣੇ ਆ। ਵੱਡੇ ਹੁੰਦੇ, ਦੇਖੋ ਕਿੱਡਾ ਵੱਡਾ ਚਾਂਸ ਹੋ ਗਿਆ ਜੀ। ਇਹਦੀ ਛੋਟੇ ਛੋਟੇ ਐਕਸੀਡੈਂਟ ਬਹੁਤ ਹੁੰਦੇ ਭਾਜੀ। ਉਸ ਤੋਂ ਬਾਅਦ ਭਾਈ ਆਪਾਂ ਐਂਬੂਲੈਂਸ ਨੂੰ ਫੋਨ ਕੀਤਾ 108 ਤੇ। ਪਹਿਲਾਂ ਤਾਂ 15-20 ਫੋਨ ਤੋਂ ਬਾਅਦ ਚੱਕਿਆ ਨਹੀਂ ਫੋਨ ਉਹਨਾਂ ਨੇ। ਉਸ ਤੋਂ ਬਾਅਦ ਜਦੋਂ ਚੱਕਿਆ, ਫਿਰ ਉਹ ਕਹਿੰਦੇ ਗੱਲ ਕਿੱਥੋਂ ਬੋਲ ਰਹੇ, ਸਾਰਾ ਦੱਸਿਆ ਉਹਨਾਂ ਨੂੰ, ਕਿੱਦਾਂ ਸਮਝਾਇਆ ਉਹਨਾਂ ਨੂੰ ਕਿੱਦਾਂ ਬੋਲ ਰਹੇ। ਫਿਰ ਉਹ ਕਹਿੰਦੇ 2 ਮਿੰਟ ਵੇਟ ਕਰੋ ਕਿ ਅੱਗੇ ਤੁਹਾਨੂੰ ਅੱਗੇ ਕੋਲ ਲਾਉਂਦੇ ਆ। ਕੋਲ ਅੱਗੇ ਲਾਈ, ਫਿਰ ਅੱਧਾ ਘੰਟਾ, 10-15 ਮਿੰਟ ਤਾਂ ਉੱਥੇ ਵੇਸਟ ਹੋ ਗਏ ਭਾਜੀ, ਖੜੇ ਰਹੇ। ਇੰਨੀ ਦੇਰ ਨੂੰ ਐਂਬੂਲੈਂਸ ਕੋਈ ਨਹੀਂ ਆਈ ਜੀ। ਵੇਟ ਕਰੇ, ਕਹਿੰਦੇ ਅੱਗੇ ਤੁਹਾਡੀ ਕੋਲ ਲਾਉਂਦੇ ਆ। ਕੋਲ ਲਾਈ ਭਾਜੀ, ਪਰ ਮੁੜ ਕੇ ਕਹਿੰਦੇ ਐਂਬੂਲੈਂਸ ਸਾਰੀ ਵਿਅਸਤ ਹੈ, ਸੋਰੀ, ਨਹੀਂ ਆ ਸਕਦੀ। ਫਿਰ ਕਹਿੰਦੇ ਐਮਰਜੈਂਸੀ ਤੇ ਕਾਲ ਕਰੋ 112 ਤੇ ਜੀ। ਐਮਰਜੈਂਸੀ 12 ਕਾਲ ਕਰ ਰਹੇ, ਉਹ ਵੀ ਕੋਈ ਜਵਾਬ ਨਹੀਂ ਦੇ ਰਹੇ ਭਾਜੀ। ਫਿਰ ਕੁਦਰਤੀ ਇੱਥੋਂ ਆਟੋ ਆ ਰਿਹਾ ਸੀਗਾ, ਆਟੋ ਦੇ ਪਿੱਛੇ ਬਿਠਾ ਕੇ, ਦੇਖ ਲਓ, ਐਡੀ ਵੱਡੀ ਭਿਆਨਕ ਹਾਦਸਾ ਹੋਣ ਤੋਂ ਬਾਅਦ ਵੀ ਕਿਸੇ ਦੀ ਕੋਈ ਅਣਗਹਿਲੀ, ਇੰਨੀ ਅਣਗਹਿਲੀ ਹੈ ਬਈ ਥੋੜੀ ਐਂਬੂਲੈਂਸ ਦਾ ਇੰਤਜ਼ਾਮ ਹੋਣਾ ਚਾਹੀਦਾ। ਥੋੜੀ ਜਿਹੀ ਐਂਬੂਲੈਂਸ ਬਹੁਤ ਵੱਡੀ ਚੀਜ਼ ਨਹੀਂ ਹੈ, ਐਂਬੂਲੈਂਸ ਦਾ ਇੰਤਜ਼ਾਮ ਹੋਣਾ ਚਾਹੀਦਾ। ਬਹੁਤ ਮੁਸ਼ਕਲ ਨਾਲ ਭਾਈ ਨੂੰ ਬਿਠਾ ਕੇ ਹੀ, ਕੰਬਲ ਕੁੰਬਲ ਪਾ ਕੇ ਚੀਕਦਾ ਆਇਆ ਬਾਈ ਪੂਰੇ ਰਸਤੇ ਭਾਈ। ਐਂਬੂਲੈਂਸ ਹੁੰਦੀ ਸ਼ਾਇਦ ਇੰਨੀ ਦਰਦ ਨਾ ਹੁੰਦੀ, ਥੋੜਾ ਬਹੁਤਾ ਇੰਜੈਕਸ਼ਨ ਵਗੈਰਾ ਲਾ ਗਿਆ ਤਾਂ ਥੋੜਾ ਆਰਾਮ ਮਿਲ ਜਾਂਦਾ ਭਾਜੀ।
ਤੁਹਾਨੂੰ ਲੱਗਦਾ ਕਿ ਇੱਡਾ ਵੱਡਾ ਹਾਦਸਾ ਹੋ ਗਿਆ, ਜ਼ਿੰਮੇਵਾਰ ਕੌਣ ਹੈ, ਕਿਸ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਕੌਣ ਜਵਾਬਦੇਹ ਹੈ?
ਜ਼ਿੰਮੇਵਾਰੀ ਭਾਈ ਤਾਂ ਦੇਖੋ, ਜ਼ਿੰਮੇਵਾਰੀ ਤਾਂ ਕਿਸੇ ਦੀ ਵੀ ਨਹੀਂ ਏਦਾਂ। ਇਹ ਸਾਰੇ ਕਹੋਗੇ ਟਿੱਪਰ ਦੀ ਗਲਤੀ ਹੈ, ਟਿੱਪਰ ਨੇ ਮਾਰਿਆ ਜੀ, ਕੋਈ ਕਹੂਗਾ ਮੁੰਡੇ ਦੀ ਗਲਤੀ ਹੈ, ਮੁੰਡਾ ਵਿੱਚ ਆ ਗਿਆ ਜੀ। ਦੇਖੋ ਹੁਣ ਜ਼ਿੰਮੇਵਾਰੀ ਤਾਂ ਭਾਈ ਕਿਸੇ ਦੀ ਵੀ ਨਹੀਂ ਲੈ ਸਕਦੇ ਏਦਾਂ, ਪਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਹੈਗੀ ਐਂਬੂਲੈਂਸ ਦੀ ਭਾਜੀ।
ਮੰਨਦੇ ਹੋ ਕਿ ਜੇ ਰੋਡ ਚੌੜੇ ਹੁੰਦੇ?
ਰੋਡ ਭਾਈ ਸਭ ਤੋਂ ਪਹਿਲਾਂ ਰੋਡ ਹੀ ਹੈ ਨਾ, ਰੋਡ ਵੱਡਾ ਹੁੰਦਾ, ਇੰਨੇ ਵੱਡੇ ਕੰਮ ਹੋਣੇ ਹੀ ਬੰਦ ਹੋ ਜਾਣੇ ਭਾਜੀ। ਐਕਸੀਡੈਂਟ ਤਾਂ ਚਲੋ ਸਾਰੀ ਦੁਨੀਆ 'ਚ ਹੁੰਦੇ ਆ, ਪਰ ਇੱਧਰ ਸਾਡੇ ਜਿਹੜੇ ਰੋਜ਼ ਹੁਣ ਇੱਕੋ ਇੱਕੋ ਸੜਕ ਤੇ 100-100 ਐਕਸੀਡੈਂਟ ਹੋਣ ਤਾਂ ਫਿਰ ਰੋਡ ਦਾ ਭਾਈ ਸਭ ਤੋਂ ਪਹਿਲਾਂ ਦੋਸ਼ ਆਇਆ ਨਾ। ਇਹ ਐਕਸੀਡੈਂਟ ਤਾਂ ਇਹਦਾ ਹੋਣੀ, ਰੋਡ ਬਣਨ ਤੋਂ ਬਾਅਦ ਬੰਦ ਹੋ ਜਾਣੇ, ਪਰ ਥੋੜੇ ਘੱਟ ਜਾਣੇ ਭਾਈ, ਅੱਧੇ ਗਿਆ 10% ਐਕਸੀਡੈਂਟ ਰਹੇ ਨੇ ਸਾਰੇ, ਹੁਣ 100% ਐਕਸੀਡੈਂਟ ਚੱਲ ਰਿਹਾ ਜੀ।
ਸਪੀਡ ਬ੍ਰੇਕਰ ਬਰੇ ਹੁਣ। ਤੁਸੀਂ ਮੰਨਦੇ ਹੋ ਕਿ ਇਸ ਰੋਡ ਉੱਤੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ, ਕਿਉਂਕਿ ਭਲਾਣ ਵਾਲਾ ਰੋਡ ਬੰਦ ਹੈ, ਸਾਰੀ ਟ੍ਰੈਫਿਕ ਇੱਧਰ ਹੈ?
ਭਾਜੀ ਹਾਂਜੀ ਭਾਜੀ, ਟ੍ਰੈਫਿਕ ਤੁਸੀਂ ਦੇਖੋਗੇ, ਇਸ ਸਿਰਫ ਇੱਕ 5 ਮਿੰਟ ਸਿਰਫ ਟਿੱਪਰ ਰੁਕਿਆ ਉੱਥੇ, ਇੱਥੇ ਤੋਂ ਲੈ ਕੇ ਇੱਥੇ ਤੱਕ ਜਾਮ ਸੀਗਾ ਲੱਗਿਆ ਭਾਜੀ, ਆਪਣੇ ਹਸਪੀਟਲ ਤੱਕ ਦੇ ਬਾਹਰ ਤੱਕ ਜਾਮ ਲੱਗ ਗਿਆ ਭਾਜੀ। ਇੰਨਾ ਤਗੜਾ ਇੰਸੀਡੈਂਟ ਪੂਰੇ ਇੱਥੇ ਉੱਥੇ ਰੋਕਦੇ ਆਪਾਂ ਕੱਢਦੇ ਕੱਢਦੇ ਆਏ ਭਾਜੀ। ਐਂਬੂਲੈਂਸ ਨਹੀਂ, ਲੋਕੀ ਸਾਈਡ ਦੇ ਦਿੰਦੇ ਸਾਰਿਆਂ ਨੂੰ। ਹੁਣ ਅਸੀਂ ਐਵੇਂ ਸਾਨੂੰ ਸਾਈਡ ਕਿਹਨੇ ਦੇਣੀ ਭਾਜੀ? ਮੈਂ ਐਕਟਿਵਾ ਦੇ ਅੱਗੇ ਪਿੱਛੇ ਉਹਨਾਂ ਦਾ ਆਟੋ ਚੱਲ ਰਿਹਾ ਭਾਜੀ, ਸਾਈਡ ਨਾ ਕੋਈ ਦਵੇ। ਐਡਾ ਐਡਾ ਰਸ਼ ਆ, ਸਾਰੇ ਕਾਹਲੇ ਇੱਕ ਤੋਂ ਇੱਕ ਜੀ। ਐਂਬੂਲੈਂਸ ਹੁੰਦੀ 1 ਮਿੰਟ 'ਚ ਭਾਈ ਨੇ ਇੱਥੇ ਆਉਣਾ ਦਾ ਨਾ। ਖੂਨ ਇੰਨਾ ਵੇਸਟ ਹੋਇਆ ਬਈ, ਗੱਲ ਛੱਡ ਦੋ, ਸਾਰਾ ਬਲੱਡ ਲੋਸ ਹੋ ਗਿਆ ਭਾਈ ਦਾ। ਇੰਨਾ ਬਲੱਡ ਲੋਸ ਹੋਇਆ ਉੱਥੇ ਤੋਂ ਲੈ ਕੇ ਤੱਕ। ਹੁਣ ਵੀ ਦੇਖੋ ਸਟ੍ਰੈਚਰ ਤੇ ਸਾਰਾ ਖੂਨੋਂ ਖੂਨ ਹੋਇਆ ਭਾਜੀ, ਉੱਥੇ ਤੋਂ ਖੂਨ ਚੋਂਦਾ ਹੈ ਭਾਈ ਵਿਚਾਰੇ ਦਾ।
ਹੁਣ ਡਾਕਟਰ ਟਰੀਟ ਕਰ ਰਹੇ ਹੈ, ਅੱਗੇ ਰੈਫਰ ਕਰ ਰਹੇ?
ਡਾਕਟਰ ਦਾ ਟਰੀਟ ਕਰ ਰਹੇ, ਉਹ ਰੈਫਰ ਕਰੂੰਗੇ ਅੱਗੇ। ਹੁਣ ਉਹ ਆਪਣੇ ਵੱਲੋਂ ਵੈਸੇ ਲੱਗੇ ਹੋਏ ਆ, ਸਾਰੇ ਸਹੀ ਤਰੀਕੇ ਨਾਲ ਹੀ ਕੰਮ ਕਰ ਰਹੇ, ਇੱਦਾਂ ਦੀ ਗੱਲ ਨਹੀਂ ਹੈ। ਬਾਕੀ ਹੁਣ ਇੱਥੇ ਵੀ ਕੋਈ ਨਾ ਵੱਡੀ ਫੈਸਿਲਿਟੀ ਨਹੀਂ ਹੈ ਕਿ ਸੈੱਟ ਹੋਏ ਹੋਇਆ ਸਭ ਕੁਝ, ਇੱਥੇ ਦਾ ਅੱਗੇ ਰੈਫਰ ਹੀ ਹੋਣਾ ਭਾਈ। ਹਾਲੇ ਵੀ ਐਂਬੂਲੈਂਸ ਆਊਗੀ, ਦੇਖੋ ਕਿਆ ਬਣਦਾ ਅੱਗੇ ਕਿਆ ਨਹੀਂ, ਪਰ ਹੋਇਆ ਬਹੁਤ ਵੱਡਾ ਕੰਮ ਹੈ, ਇਸ ਕਰਕੇ ਜ਼ਰੂਰੀ ਹੈ ਰੋਡ ਬਣਨਾ ਚਾਹੀਦਾ ਭਾਜੀ। ਰੋਡ ਵੱਲੋਂ ਸਭ ਤੋਂ ਵੱਡੀ ਹੈ, ਰੋਡ ਬਣਨਾ ਚਾਹੀਦਾ।